ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੇਰੇ ਨਾਲ ਹਨ ਸੰਤ ਬਾਬਾ ਬਲਵਿੰਦਰ ਸਿੰਘ ਜੀ ਚਾਹਲ, ਭਾਈ ਕਨ੍ਹਈਆ ਜੀ ਬਿਰਧ ਘਰ AMRITSAR ਵਾਲੇ, ਔਰ ਅੱਜ ਅਸੀਂ ਗੁਰੂ ਦੀ ਗੋਦ ਵਿੱਚ ਬੈਠੇ ਹਾਂ, ਚਾਂਦਨੀ ਚੌਕ ਦੇ ਉਸ ਇਤਿਹਾਸਿਕ ਸਥਾਨ ਤੇ, ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਤੇ ਬੈਠੇ ਹਾਂ। ਕੱਲ੍ਹ ਦੇ ਅਸੀਂ ਆਏ ਹੋਏ ਹਾਂ, ਮੈਂ ਸਤਨਾਮ ਸਿੰਘ। ਤੇ ਬਾਬਾ ਜੀ, ਜਿਸ ਤਰ੍ਹਾਂ ਕਿ ਆਪ ਸਭ ਜਾਣੂ ਹੋ ਸਾਧ ਸੰਗਤ ਜੀ, ਬਾਬਾ ਜੀ ਇੱਕ ਬਿਰਧ ਆਸ਼ਰਮ ਬੜੇ ਲੰਮੇ ਸਮੇਂ ਤੋਂ ਚਲਾ ਰਹੇ ਨੇ ਤੇ ਅੱਜ ਦਿੱਲੀ ਦੀ ਫੇਰੀ ਵੀ ਲੱਗੀ ਹੈ। ਤੇ ਬਾਬਾ ਜੀ ਨੂੰ ਮੁਖਾਤਿਬ ਹੋਣਾ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਬਾਬਾ ਜੀ, ਆਪਣੇ ਮੁਖਾਰਬਿੰਦ ਤੋਂ ਕੁਝ ਵਚਨ ਦਿਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਦਾਸ ਦੇ ਬਾਰੇ ਇਹਨਾਂ ਦੱਸ ਹੀ ਦਿੱਤਾ। ਇਹ ਸਾਡੇ ਸਤਿਕਾਰਯੋਗ CSR manager ਸਾਡੇ ਸਤਨਾਮ ਸਿੰਘ ਜੀ, ਤੇ ਇਹਨਾਂ ਦੇ ਮਨ ਦੀ ਮੌਜ ਹੁੰਦੀ ਹੈ। ਮੈਨੂੰ ਆਂਹਦੇ, ਬਾਬਾ ਜੀ ਅੱਜ ਆਏ ਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਇੱਥੇ ਸ਼ੁਕਰਾਨਾ ਕਰਨ ਆਏ ਆ ਕਿ ਵਾਹਿਗੁਰੂ ਤੂੰ ਬੜੀ ਅਪਾਰ ਕਿਰਪਾ ਕੀਤੀ ਆ ਸਾਨੂੰ। ਬਹੁਤ ਲੰਮੇ ਸਮੇਂ ਤੋਂ, 38 ਸਾਲ ਤੋਂ ਜਿਹੜੀ ਮਤਲਬ ਸੰਸਥਾ ਦਾ ਆਗਾਜ਼ ਹੋਇਆ ਸੀ, ਅੱਜ ਉਹਦਾ ਜਿਹੜਾ ਵਾ 15 August 2025 ਨੂੰ ਉਹਦਾ ਅਵਾਰਡ ਦਿੱਤਾ ਗਿਆ ਸਾਡੀ ਸੰਸਥਾ ਨੂੰ। ਭਾਈ ਕਨ੍ਹਈਆ ਜੀ ਨੂੰ ਅਵਾਰਡ ਦਿੱਤਾ ਗਿਆ, ਸੰਗਤਾਂ ਨੂੰ ਅਵਾਰਡ ਦਿੱਤਾ ਗਿਆ, ਤਾਂ ਕਿ ਜਿਨ੍ਹਾਂ ਨੇ ਇਹਦੇ ਵਿੱਚ ਤਿਲ ਤਿਲ ਫੁੱਲ ਫੁੱਲ ਸਾਰਿਆਂ ਨੇ ਪਾ ਕੇ, ਸਾਰਿਆਂ ਨੇ ਸਹਿਯੋਗ ਦੇ ਕੇ ਜਿਹੜਾ ਵਾ ਇਹ ਸੰਸਥਾ ਨੂੰ ਜਿਹੜਾ ਅੱਜ ਉਸ ਕਾਬਲ ਕੀਤਾ ਕਿ ਅੱਜ ਸਰਕਾਰ ਨੇ, ਪ੍ਰਸ਼ਾਸਨ ਨੇ, ਸਾਰਿਆਂ ਨੇ ਰਲ ਕੇ ਇਸ ਸੰਸਥਾ ਨੂੰ ਜਿਹੜਾ ਅਵਾਰਡ ਦਿੱਤਾ। ਅਸੀਂ ਜਿੱਥੇ ਸਰਕਾਰ ਦੇ ਤੇ ਆਪਣੇ DC ਸਾਹਿਬ ਹੋਰੀਂ, ਸਾਡੇ ਕਮਿਸ਼ਨਰ ਸਾਹਿਬ, ਸਾਡੇ ਮੇਅਰ ਸਾਹਿਬ, ਇਹਦੇ ਤੋਂ ਇਲਾਵਾ DSSO ਸਾਹਿਬ ਤੇ DC ਸਾਹਿਬ ਸਾਡੇ ਭੈਣ ਜੀ, ਉਹਨਾਂ ਨੇ ਜਿੰਨਾ ਵੱਡਾ ਸਤਿਕਾਰ ਮਾਣ ਦਿੱਤਾ, ਸਰਦਾਰ ਬਲਬੀਰ ਸਿੰਘ ਜੀ ਜਿਹੜੇ ਹੈਗੇ ਨੇ ਸਿਹਤ ਮੰਤਰੀ, ਤੇ ਉਹਨਾਂ ਨੇ ਇਹ ਅਵਾਰਡ ਦੇ ਕੇ ਸਾਨੂੰ ਹੋਰ ਸਾਡੇ ਅੰਦਰ ਬਲ ਪੈਦਾ ਕੀਤਾ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਹੋਰ ਬਜ਼ੁਰਗਾਂ ਵਾਸਤੇ ਨਵੇਂ ਤੋਂ ਨਵੇਂ ਜਿਹੜੇ, ਕਿਉਂਕਿ ਜਦੋਂ ਲੰਮੇ ਸਮੇਂ ਤੋਂ ਕੋਈ ਕੰਮ ਕਰਦਾ ਨਾ, ਉਹਦੇ ਵਿੱਚ ਉਹਨੂੰ ਜਿਹੜੀਆਂ ਤਰੁੱਟੀਆਂ ਜਿਹੜੀਆਂ ਰਹਿੰਦੀਆਂ, ਜਿਹੜੇ ਉੱਥੇ ਕੰਮਾਂ ਦਾ ਰਹਿੰਦਾ ਵੀ ਆਹ ਕੰਮ ਜਿਹੜੇ ਆ ਜੇ ਇਸ ਢੰਗ ਨਾਲ ਹੋ ਜਾਣ ਤੇ ਹੋਰ ਇੱਕ ਤਾਂ ਜ਼ਿੰਦਗੀ ਦਾ ਤਜਰਬਾ, ਹੁਣ ਇਹ ਵੇਲੇ 64 ਸਾਲ ਮੇਰੀ ਉਮਰ ਹੋ ਗਈ ਹੈ, ਤੇ ਦੂਸਰਾ ਇਹ ਆ ਵੀ ਮੈਨੂੰ ਪਤਾ ਲੱਗਦਾ ਵੀ ਬਜ਼ੁਰਗਾਂ ਦੀਆਂ ਪੀੜਾਂ ਕੀ ਆ, ਕਿਉਂਕਿ ਮੈਂ ਵੀ ਇੱਕ ਬਜ਼ੁਰਗ ਹਾਂ।
ਹਾਂਜੀ, ਹਾਂਜੀ।
ਮੈਂ ਵੀ ਕੋਈ ਜੇ ਕੋਈ 60 ਸਾਲ ਦਾ ਤੇ 57, 58 ਸਾਲ ਤੇ ਰਿਟਾਇਰ ਕਰ ਦਿੰਦੇ ਆ।
ਹਾਂਜੀ, ਹਾਂਜੀ।
ਤੇ ਮੈਂ ਵੀ ਸਮਝਦਾ ਵੀ ਬਜ਼ੁਰਗਾਂ ਨੂੰ ਕਿਸ ਤਰ੍ਹਾਂ ਤਕਲੀਫਾਂ ਹੁੰਦੀਆਂ, ਕਿੱਦਾਂ ਉਹਨਾਂ ਦੇ ਹੱਡ ਪੈਰ ਪੀੜ ਹੁੰਦੇ ਆ, ਕਿੱਦਾਂ ਉਹਨਾਂ ਨੂੰ ਮੁਸ਼ਕਲਾਤਾਂ ਆਉਂਦੀਆਂ, ਕੀ ਕੀ ਮੁਸ਼ਕਲਾਤਾਂ ਆਉਂਦੀਆਂ। ਇਹ ਜਿਹੜੀ ਚੀਜ਼ ਮੈਂ ਜਾਣਦਾ ਵਾਂ, ਉਹ ਤਕਰੀਬਨ ਹੋਰ ਕੋਈ ਨਹੀਂ ਜਾਣ ਸਕਦਾ, ਕਿਉਂਕਿ ਕਿਸੇ ਮੁੰਡੇ ਨੂੰ ਕਹਿ ਦਈਏ 20-25 ਸਾਲ ਦੇ ਨੂੰ ਕਿ ਤੂੰ ਦੱਸ ਬਜ਼ੁਰਗਾਂ ਦੀਆਂ ਕੀ ਕੀ ਪੀੜਾਂ, ਉਹ ਕੀ ਦੱਸੂਗਾ?
ਬਿਲਕੁਲ ਸਹੀ।
ਇਹ ਤੇ ਬਜ਼ੁਰਗ ਹੋ ਕੇ ਹੀ ਪਤਾ ਲੱਗਦਾ। ਇਸ ਕਰਕੇ ਮੈਨੂੰ ਹੁਣ ਇਸ ਗੱਲ ਬਾਰੇ ਪੂਰਾ ਗਿਆਨ ਹੈ। ਹੁਣ ਜਿੱਥੇ ਅਸੀਂ ਪਿਛਲੇ 38 ਸਾਲ ਤੋਂ ਇਹ ਜਿਹੜਾ ਆਸ਼ਰਮ ਚਲਾ ਰਹੇ ਹਾਂ, ਉੱਥੇ ਹੁਣ ਸਾਡੇ ਮਨ ਦੀ ਅਵਸਥਾ ਇਹ ਆ ਕਿ ਅੱਜ ਬਜ਼ੁਰਗ ਘਰਾਂ ਦੇ ਵਿੱਚ ਜਿਹੜੀਆਂ ਕੰਕਰੀਟ ਦੇ ਜੰਗਲ ਬਣਾਏ ਆ ਆਪਾਂ ਬਹੁਤ ਬਹੁਤ ਵੱਡੇ, ਉਹਨਾਂ ਦੇ ਵਿੱਚ ਬਜ਼ੁਰਗ ਜਿਹੜੇ ਆ ਉਹ ਸੜਨ ਡਏ ਆ।